ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਸਵਾਰਿਓ, ਅੱਜ ਇੱਕ ਐਸਾ ਸ਼ਹੀਦ ਜੋ ਮੁਸਲਮਾਨਾਂ ਦੇ ਵਿੱਚ ਹੋਇਆ ਹੈ, ਅੱਜ ਆਪਾਂ ਉਹਦੇ ਬਾਰੇ ਜਾਣਕਾਰੀ ਹਾਸਲ ਕਰੀਏ। ਕਹਿੰਦੇ ਨੇ ਜਦੋਂ ਮੌਤ ਟਕਰਾਉਂਦੀ ਹੈ ਆ ਕੇ, ਤਾਂ ਆਖਰੀ ਪ੍ਰਾਣ ਨਾਭੀ ਵਿੱਚੋਂ ਬਾਹਰ ਨਿਕਲਦਾ ਹੈ। ਉਸ ਵਕਤ ਸਰੀਰ ਦੀ ਜਿਹੜੀ ਹਾਲਤ ਬਣਦੀ ਹੈ, ਮਹਾਰਾਜ ਦੱਸਦੇ ਨੇ ਕਿ ਮੁੱਠੀਆਂ ਬੰਦ ਹੁੰਦੀਆਂ ਨੇ, ਦੰਦੀਆਂ ਵੱਜਦੀਆਂ ਨੇ, ਕੰਬਣੀ ਛਿੜਦੀ ਹੈ। ਸਿਆਣੇ ਕਹਿੰਦੇ ਨੇ ਗੰਢ ਖੁੱਲ੍ਹ ਗਈ। ਇਸੇ ਨੂੰ ਸਾਹਿਬ ਕਹਿੰਦੇ ਨੇ ਕਿ ਅੱਜ ਆਜ ਕਾਲ ਤੇਰੀ ਖੁੱਲੇ ਗਾਠੜੀ। ਜਿਸ ਤਰ੍ਹਾਂ ਨਾਭੀ ਦੀ ਗੰਢ ਖੁੱਲ੍ਹੀ, ਸਰੀਰ ਦੀ ਮੌਤ ਹੋ ਗਈ, ਆਖਰੀ ਪ੍ਰਾਣ ਰੁਖਸਤ ਹੋ ਜਾਂਦੇ ਨੇ। ਇਹ ਗੰਢ ਪਹਿਲੀ ਵਾਰ ਖੁੱਲ੍ਹਦੀ ਹੈ। ਜਦ ਧੁੰਨੀ ਨਾਭੀ ਨਾਲ ਟਕਰਾਉਂਦੀ ਹੈ ਤਾਂ ਅਵਸਥਾ ਉਹੀ ਬਣਦੀ ਹੈ ਜੋ ਮਰਨ ਲੱਗਿਆਂ ਲੋਕਾਂ ਦੀ ਬਣਦੀ ਹੈ। ਹਾਥ ਮਰੋੜੇ ਤਨ ਕਪੇ ਸਿਆਹ ਹੋਆ ਸ਼ੇਤ। ਕਹਿੰਦੇ ਹਨ ਕਿ ਸਾਲ ਮਨਸੂਰ ਦੀ ਜਦ ਬਣੀ, ਜੋ ਕਿ ਉਸ ਵੇਲੇ ਸੱਚ ਦੀ ਲੜਾਈ ਲੜ ਰਿਹਾ ਸੀ, ਉਸ ਦੀ ਜ਼ਬਾਨ ਵਿੱਚੋਂ ਇੱਕ ਬੋਲ ਨਿਕਲਿਆ, ਅਨਹਲ ਹਕ, ਅਨਹਲ ਹਕ। ਉਸ ਨੇ ਮੁਰਸ਼ਿਦ ਨੂੰ ਕਿਹਾ ਤਾਂ ਤੂੰ ਕਾਫਰ ਕਹਿਲਾਏਗਾ, ਤੂੰ ਇਹ ਨਹੀਂ ਕਹਿਣਾ। ਮਨਸੂਰ ਕਹਿਣ ਲੱਗਾ, ਅੱਛਾ ਜੀ। ਮੁਰਸ਼ਿਦ ਕਹਿਣ ਲੱਗਾ, ਨਹੀਂ, ਤੂੰ ਖੁਦਾ ਦੀ ਕਸਮ ਚੁੱਕ। ਤੇ ਜਦ ਮੁਰਸ਼ਿਦ ਕਹਿ ਰਿਹਾ ਤਾਂ ਵਿਚਾਰੇ ਨੂੰ ਕਹਿਣਾ ਪਿਆ, ਕਸਮੇ ਖੁਦਾ ਅਨਹਲ ਹਕ ਨਹੀਂ ਕਹਾਂਗਾ। ਸੋ ਕਸਮ ਲੈ ਕੇ ਉਸ ਦਾ ਮੁਰਸ਼ਿਦ ਆਪਣੇ ਰਾਹ ਪੈ ਗਿਆ ਔਰ ਮਨਸੂਰ ਆਪਣੇ ਰਾਹ ਪੈ ਗਿਆ। ਉਸੇ ਰਾਤ ਸ਼ਾਮ ਨੂੰ ਉਸ ਵਕਤ ਦੇ ਮੀਰ ਨੇ ਮੁਰਸ਼ਿਦ ਨੂੰ ਦਾਵਤ ਤੇ ਬੁਲਾਇਆ ਸੀ ਤੇ ਉਹ ਨਾਲ ਮਨਸੂਰ ਨੂੰ ਵੀ ਲੈ ਗਿਆ। ਉਹ ਹੁਕਮਰਾਨ ਮੀਰ ਦੇ ਮਹਿਲ ਵਿੱਚ ਇਕੱਠੇ ਹੋਏ, ਦਸਤਰਖਾਂ ਤੇ ਸਾਰੇ ਬੈਠੇ ਹੋਏ ਨੇ। ਜਦ ਇੰਨੇ ਸਾਰੇ ਫਕੀਰ ਹੋਣ ਤੇ ਇੱਕ ਮੀਰ ਬੈਠਾ ਹੋਵੇ, ਕੁਦਰਤੀ ਗੱਲ ਹੈ ਕਿ ਗੱਲਾਂ ਤਾਂ ਖੁਦਾ ਦੀਆਂ ਹੀ ਚੱਲਣਗੀਆਂ, ਗੱਲਾਂ ਤੇ ਫਿਰ ਪਰਮਾਤਮਾ ਦੀਆਂ ਹੀ ਚੱਲਣਗੀਆਂ ਨਾ। ਇੱਕ ਤੋਂ ਬਾਅਦ ਇੱਕ ਫਕੀਰ ਆਪਣੇ ਅਨੁਭਵ, ਆਪਣੇ ਖਿਆਲਾਂ ਨੂੰ ਪੇਸ਼ ਕਰ ਰਿਹਾ ਹੈ। ਸਰੋਤੇ ਕੇਵਲ ਦੋ ਨੇ, ਇੱਕ ਮੀਰ ਹੈ ਤੇ ਇੱਕ ਮਨਸੂਰ ਹੈ। ਇੱਕ ਮੀਰ ਨਹੀਂ ਬੋਲਿਆ ਤੇ ਇੱਕ ਮਨਸੂਰ ਨਹੀਂ ਬੋਲਿਆ। ਸੁਣਦਿਆਂ ਸੁਣਦਿਆਂ ਮਨਸੂਰ ਉੱਪਰ ਇੰਨਾ ਵਜਦ ਤਾਰੀ ਹੋ ਗਿਆ ਕਿ ਉਹ ਆਪਣੇ ਜ਼ਬਤ ਤੇ ਕਾਬੂ ਨਹੀਂ ਰੱਖ ਸਕਿਆ ਔਰ ਪ੍ਰਮਾਤਮਾ ਦੀਆਂ ਗੱਲਾਂ ਸੁਣਦਿਆਂ ਸੁਣਦਿਆਂ ਉਸ ਦੇ ਮੂੰਹੋਂ ਨਿਕਲ ਗਿਆ, ਅਨਲ ਹਕ, ਅਨਲ ਹਕ। ਮੀਰ ਨੇ ਉਸੇ ਵੇਲੇ ਉਸ ਨੂੰ ਗ੍ਰਿਫਤਾਰ ਕਰਵਾਇਆ ਕਿ ਵਿਅਰਥ ਬੋਲਦਾ ਹੈ। ਪੰਦਰਾਂ ਦਿਨ ਮੁਕੱਦਮਾ ਚੱਲਿਆ ਤੇ ਬਾਅਦ ਵਿੱਚ ਇਸ ਨੂੰ ਸਜ਼ਾਏ ਮੌਤ ਦੀ ਸਜ਼ਾ ਸੁਣਾਈ ਗਈ। ਅੱਜ ਸੂਲੀ ਤੇ ਚੜ੍ਹਨ ਲੱਗੇ ਨੇ, ਮੁਰਸ਼ਿਦ ਕੋਲ ਪਹੁੰਚਿਆ, ਕਹਿਣ ਲੱਗਾ, ਮਨਸੂਰ, ਕਸੂਰਵਾਰਾਂ ਦੀ ਦੁਨੀਆ ਵਿੱਚ ਬੇਕਸੂਰ ਹੋਣਾ ਹੀ ਵੀ ਇੱਕ ਕਸੂਰ ਹੈ, ਪਰ ਮੈਂ ਤੇਰੇ ਤੇ ਗਿਲਾ ਕਰਨ ਦੀ ਨਹੀਂ ਆਇਆ। ਤੂੰ ਜ਼ਬਤ ਨਹੀਂ ਰੱਖ ਸਕਿਆ। ਤੂੰ ਖੁਦਾ ਦੀ ਕਸਮ ਚੁੱਕੀ ਸੀ ਕਿ ਮੈਂ ਅਨਲ ਹੱਕ ਨਹੀਂ ਕਹਾਂਗਾ, ਤੇ ਫਿਰ ਵੀ ਤੂੰ ਆਖਿਆ। ਮਨਸੂਰ ਆਖਣ ਲੱਗਾ, ਮੇਰੇ ਮੁਰਸ਼ਿਦ, ਮੈਂ ਆਪਣੀ ਕਸਮ ਨਿਭਾਈ ਹੈ। ਮਨਸੂਰ ਨਹੀਂ ਬੋਲਿਆ। ਜਦ ਖੁਦਾ ਹੀ ਬੋਲਣ ਲੱਗ ਪਵੇ ਤਾਂ ਉਥੇ ਮਨਸੂਰ ਕੀ ਕਰ ਸਕਦਾ ਹੈ? ਮੇਰੀ ਕਸਮ ਖੁਦਾ ਤੇ ਨਹੀਂ ਚੱਲਦਾ ਹੈ, ਖੁਦਾ ਬੋਲਿਆ ਹੈ, ਇਹ ਤਾਂ ਈਸ਼ਵਰ ਬੋਲਿਆ ਹੈ। ਸਿਮਰਨ ਦੀ ਇਹ ਸਿਖਰਤਾ, ਈਸ਼ਵਰ ਬੋਲਣ ਲੱਗ ਪਵੇ, ਈਸ਼ਵਰ ਸੋਚਣ ਲੱਗ ਪਵੇ, ਈਸ਼ਵਰ ਹੀ ਚੱਲਣ ਲੱਗ ਪਵੇ, ਈਸ਼ਵਰ ਹੀ ਦੇਖਣ ਲੱਗ ਪਵੇ, ਸਾਰਾ ਜੀਵਨ ਈਸ਼ਵਰਮਈ ਹੋ ਜਾਏ, ਸਮਝ ਲਓ ਕਿ ਸਿਮਰਨ ਦੀ ਚਰਮ ਸੀਮਾ ਪ੍ਰਾਪਤ ਹੋ ਗਈ ਹੈ, ਜੀਵਨ ਧੰਨ ਹੋ ਗਿਆ ਹੈ, ਜ਼ਿੰਦਗੀ ਦੀ ਯਾਤਰਾ ਸਫਲੀ ਹੋ ਗਈ ਹੈ। ਸੋ ਇਹ ਯਾਤਰਾ ਸਫਲੀ ਕਰਦਾ ਹੋਇਆ ਅਖੀਰ ਮਨਸੂਰ ਸੂਲੀ ਦੇ ਉੱਤੇ ਚੜ੍ਹ ਗਿਆ ਔਰ ਆਪਣੇ ਪ੍ਰਾਣ ਨਿਛਾਵਰ ਕਰ ਗਿਆ। ਸੱਚ ਬੋਲਣ ਦੀ ਸਜ਼ਾ ਪ੍ਰਾਪਤ ਕਰਕੇ, ਸੱਚ ਬੋਲਣ ਦਾ ਹੀਆ ਕਰਕੇ, ਆਪਣੇ ਜਾਬਤੇ ਨੂੰ ਨਾ ਰੱਖਣ ਕਰਕੇ ਉਹ ਜਿਹੜਾ ਹੈ ਅਖੀਰਲੇ ਸਮੇਂ ਸੂਲੀ ਤੇ ਚੜ੍ਹ ਕੇ ਆਪਣੇ ਪ੍ਰਾਣ ਤਿਆਗ ਗਿਆ। ਇਹ ਸੀ ਮਨਸੂਰ, ਜੋ ਕਿ ਮੁਸਲਮਾਨਾਂ ਦੇ ਵਿੱਚ ਸ਼ਹੀਦ ਹੋਇਆ ਹੈ। ਸੋ ਆਪ ਜੀ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ। ਆਸ ਹੈ ਆਪ ਉਸੇ ਤਰ੍ਹਾਂ ਹੀ ਪਿਆਰ ਸਤਿਕਾਰ ਬਖਸ਼ੋਗੇ ਪਿਆਰਿਓ। ਆਓ ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।